ਬਾਈ, ਹੁੱਕ ਹੋ ਗਈ ਤਿਆਰ ਆਪਣੀ ਹੁਣ।
ਪੂਰੀ ਏਦਾਂ ਨਹੀਂ
ਹੈਂ? ਐਂਡ ਹੈ ਬਾਈ ਗੱਲਬਾਤ।
ਹੱਥ ਫੇਰ ਕੇ ਦੇਖਣਾ ਇੱਥੇ ਕੀ ਗੱਲਬਾਤ।
ਹੋਰ ਇਹ ਕਰਾਉਣ ਦੀ ਲੱਗਦੀ।
ਹਾਂ। ਲੋ ਜੀ ਬਾਈ, ਤਿਆਰ ਆ ਹੁੱਕ ਆਪਣੀ। ਐਨ ਕਰੋ।
ਇਹ ਥੱਲੀ ਪਾ ਕੇ ਉੱਪਰ ਪਾ ਦੇ ਇਹਨੂੰ।
ਹਾਂ, ਬਾਅਦ ਚੋਂ ਕੱਢ ਲਿਓ, ਪਹਿਲਾਂ ਥੱਲੇ ਪਾ ਲਓ ਜੀ। ਹਾਂ, ਉਹਨੂੰ ਉੱਪਰੇ ਕਰ ਦਿਓ ਜੀ।
ਐਵੇਂ ਬਾਅਦ ਚ ਬਦਲਦੇ ਫਿਰੂਗੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਬਾਕੀ ਸਵਾਗਤ ਹੈ ਬਾਈ ਤੁਹਾਡਾ ਸਾਰਿਆਂ ਦਾ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਚੱਲੇ ਆ ਬਾਈ ਫਗਵਾੜੇ, ਉਹ ਖੜਾ ਟਰੈਕਟਰ ਆਪਣਾ। ਤੇ ਨਵਾਂ ਸ਼ਹਿਰ ਆਪਾਂ ਟੱਪਿਆ ਏ।
ਨਵਾਂ ਸ਼ਹਿਰ ਟੱਪ ਗਏ।
ਤੇ 39 ਕੁ ਕਿਲੋਮੀਟਰ ਰਹਿ ਗਿਆ।
ਹਾਂ, 40 ਕੁ ਰਹਿ ਗਿਆ।
ਹਾਂ, ਮੈਂ ਯਾਰ ਜਸ਼ਨ ਅੱਜ ਚੱਲੇ ਬਾਈ ਹੁੱਕ ਲਾਉਣ ਫਗਵਾੜੇ ਨੂੰ। ਤੇ ਰਸਤੇ 'ਚ ਮਾ ਚੱਲ ਚਾਹ ਪੀ ਲੈਂਦੇ ਆ ਤੇ ਪਰੌਂਠੇ ਯਾਰ ਚਾਹ ਆਪਾਂ ਨੇ ਹੁਣ ਛਕ ਲਈ। ਤੇ ਹੁਣ ਗਾਹਾਂ ਫਗਵਾੜੇ ਚੱਲਦੇ ਆ, ਦੇਖਦੇ ਆ ਵੀ ਕਿਆ ਕੰਮ ਕਾਰ ਆ, ਕਿੱਦਾਂ ਬਾਈ ਦਾ। ਲਓ ਜੀ ਬਾਈ, ਪਿੰਡ ਮੌਲੀ ਪਹੁੰਚ ਗਏ ਆਪਾਂ ਅੱਜ। ਫਗਵਾੜੇ ਆਏ ਬਾਈ ਉਰੇ ਹੁੱਕ ਲਵਾਉਣ ਟਰੈਕਟਰ ਦੀ। ਤੇ ਬਾਈ ਦੇ ਪਿੰਡੇ ਆ ਜਿਹੜੇ ਬੰਦੇ ਹੁੱਕ ਲਾਉਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਜਾ ਕੇ। ਟਰੈਕਟਰ ਉਹਨਾਂ ਦੇ ਕੋਲ ਆਪਾਂ ਛੱਡਿਆ ਏ ਉੱਥੇ। ਤੇ ਬਾਈ ਲੱਗੇ ਹੋਏ ਆ ਹਲੇ ਤਿਆਰ ਕਰਨ। ਤੇ ਬਾਈ ਦੇ ਖੂਹ ਪਰ ਆਏ ਆ ਬਾਈ, ਗੁਲਾਬ ਬਾਈ ਦੇ ਅੱਗੇ ਵੀ ਆ ਲਏ ਆਪਾਂ ਪਹਿਲਾਂ ਉਰੇ। ਤੇ ਬਾਈ ਕਹਿੰਦਾ ਜਰੂਰ ਜਾ ਕੇ ਆਇਓ। ਮੈਂ ਕੋਈ ਨਾ ਜੀ, ਜਾ ਆਉਂਗੇ ਵੀ ਨੇੜੇ ਤਾਂ ਆਏ ਹੋਏ ਆ ਹੁਣ। ਹੈ ਕਿ ਨਹੀਂ? ਜੇ ਉਰੇ ਪਾਣੀ ਦੇਖ ਲੈ ਕਿੰਨਾ ਸਾਫ਼ ਹੈ ਨਾ।
ਹਾਂ, ਐਨ ਸਾਫ਼ ਪਿਆ।
ਆਪਣੇ ਤਾਂ ਸਾਲਾ ਪੀਲਾ ਹੀ ਹੋ ਜਾਂਦਾ ਹੈ।
ਖਬਰਾਂ ਕਿੰਨੇ ਦਿਨਾਂ ਦਾ ਪਿਆ ਹੋਣਾ।
ਦੇਖ ਲੈ। ਉਹ ਹੈ ਜੀ ਪਿਆ। ਇਹਨਾਂ ਤੇ ਪਿਲਕ ਹੈ ਹੀ ਨਹੀਂ ਚੱਠਿਆਂ ਪਰ, ਆਪਣੇ ਚੱਠੀ ਪੀਲੇ ਹੋਏ ਪਏ ਆ। ਡਿੱਗੀਆਂ ਵੀ ਦੇਖ ਲੈ ਦੋ ਬਣਾਈਆਂ ਹੋਈਆਂ, ਐ ਗਿਰ ਕੇ ਆਏ ਪਾਣੀ ਹੋ ਜਾਂਦਾ।
ਆਹ ਛੋਟੀ ਇੱਧਰ।
ਵਧੀਆ ਬਣਾਇਆ ਪ੍ਰੋਜੈਕਟ। ਬਾਕੀ ਦੇਖਦੇ ਆ ਕਿੰਨਾ ਕੁ Time ਲਾਉਂਦੇ ਬਾਈ। 9 ਕੁ ਵਜੇ ਆਪਾਂ 9:30 ਵਜੇ ਪਹੁੰਚ ਗਏ ਤੇ ਉਰੇ। ਤੇ ਬਾਈ ਨਹੀਂ ਲੱਗੇ ਵੇ ਤੇ ਸਮਾਨ ਸਮੂਨ ਕੱਟਦੇ ਆ ਹਲੇ। ਤੇ ਦੇਖਦੇ ਆ ਹੁਣ ਲਵਾ ਕੇ ਹੁੱਕ, ਮੈਨੂੰ ਲੱਗਦਾ ਆਪਾਂ ਨੂੰ 10-11 ਵੱਜ ਜਾਣੇ ਰਾਤ ਦੇ।
ਲੱਗਦਾ ਤਾਂ।
ਬਾਜੂ ਨੇ ਪਹੁੰਚਦਿਆਂ ਨੂੰ ਘਰਾਂ।
ਦੇਖਦੇ ਬਾਕੀ ਹੁੱਕ ਤਿਆਰ ਹੋਊਗੀ ਉਹਦੇ ਬਾਅਦ।
ਬਾਕੀ ਬੈਠਦੇ ਆ ਉਰੇ ਹੁਣ ਉਹ ਕਮਰੇ 'ਚ, ਏਸੀ ਲੱਗਿਆ ਵਾ ਉਰੇ।
ਅੱਛਾ।
ਹਾਂ, ਚਾਬੀ ਫੜ ਲਿਆ ਮੈਂ ਮਾੜਾ ਜਿਹਾ ਉੱਧਰਲੀ ਸਾਈਡ ਤੇ ਬਾਈ ਦੇ।
ਠੀਕ ਆ, ਠੀਕ ਆ।
ਤੇ ਬਾਈ ਕਹਿੰਦਾ ਉੱਥੇ ਹੀ ਬਹਿ ਜਿਓ, ਹੁਣ ਇੱਥੇ ਹੀ ਆਰਾਮ ਕਰਦੇ 2-3 ਘੰਟੇ।
ਆਹੋ।
ਏਸੀ ਚੱਲਦਾ ਆਪਣਾ, ਏਸੀ ਲਾ ਕੇ ਟੌਰ ਨਾਲ ਪੈਂਦੇ ਆ।
ਠੀਕ ਹੈ, ਠੀਕ ਆ।
ਬਾਈ ਦਾ ਫੋਨ ਆਊਗਾ ਜਦ ਹੁੱਕ ਲਾਉਂਗੇ।
ਹਾਂ, ਹਾਂ।
ਮੈਂ ਚਾਬੀ ਫੜ ਲਿਆ ਵਾਂ, ਫਿਰ ਚੱਲਦੇ ਆ, ਚੱਲੀਏ, ਚਾਬੀ ਫੜ ਲਈਏ ਪਹਿਲਾਂ।
ਚਲੋ।
ਉੱਧਰ ਲਾ, ਉੱਧਰ ਲਾ।
ਲੋ ਜੀ ਬਈ, ਲੱਗੇ ਵੇ ਹੁੱਕ ਨੂੰ।
ਲੋ ਜੀ ਬਾਈ, ਹੁੱਕ ਲੱਗੇ ਪਿਆ ਲਵਾਉਣ।
ਚੱਲ ਰਿਹਾ ਕੰਮ।
ਹਾਂ, ਮੈਂ ਵੀ ਪਿੰਡ ਆਏ ਹੋਏ ਅੱਜ। ਤੇ ਚੁੱਲ੍ਹਾ ਤਿਆਰ ਕਰਤਾ ਬਾਈਆਂ ਨੇ। ਤੇ ਉੱਧਰ ਲੱਗਿਆ ਬਾਈ ਲੱਕੜ ਲਾਉਣ, ਆ ਖੜੀ ਆ। ਹਲੇ ਚੱਲਦਾ ਕੰਮ, 5-4 ਵੱਜ ਗਏ। ਤੇ ਨਾਲ ਲੱਗੇ ਹੋਏ ਹੁਣ ਹਨਾ।
ਹਾਂ।
ਹੁਣ ਬਾਈ ਆਹੀ ਟ੍ਰੈਂਡ ਚੱਲਦਾ। ਤਾਂ ਹੀ ਲੱਗੂਗੀ ਵੈਲਡਿੰਗ ਕਰਕੇ ਪ੍ਰੋਪਰ ਐਨ। ਤੇ ਵੀਰ ਨਾਲ ਹੀ ਬਾਈ ਹੁੱਕਾਂ ਦੇ ਮਸ਼ਹੂਰ ਏਰੀਏ 'ਚ। ਤੇ ਆਪਾਂ ਵੀ ਆਏ ਆ ਲਵਾਉਣ ਆਪਣੇ ਏਰੀਏ 'ਚ, ਪਹਿਲਾਂ ਚੱਲ ਲੱਗੀ ਆ ਹੁੱਕ ਲੱਗਣ ਇਹ। ਤੇ ਬਾਕੀ ਦੇਖਦੇ ਆ ਵੀ ਕਿਵੇਂ, ਜਦ ਪੂਰੀ ਤਿਆਰ ਹੋ ਗਈ ਫਿਰ ਦਿਖਾਉਂਦੇ ਆ ਤੁਹਾਨੂੰ।
ਉਹਦੇ ਨਿਸ਼ਾਨ ਲਾ ਲੈਣਾ ਇਹ ਹੈ।
ਹੈਂ?
ਹੈਂ?
ਬੁੱਲ ਦੇਖ ਇਹ ਆ।
ਉਹੀ ਤਾਂ ਹਾਂ, ਬਹੁਤ ਆ ਗਿਆ ਮਟਾਈ ਦੇਖੋ ਨਾਲੇ।
ਗਰਮ ਹੈ ਹਲੇ ਵੀ ਬਾਈ ਕਹਿੰਦਾ 2-2.5 ਘੰਟੇ 'ਚ ਠੰਡੀ ਹੋਣੀ ਕਹਿੰਦਾ ਇਹ।
ਠੀਕ ਹੈ, ਫਿਰ ਠੀਕ ਹੈ।
ਤੇ ਆਪਾਂ ਨੇ 5 ਇੰਚੀ ਰਖਾਇਆ ਆਹ।
ਹਾਂ, ਬਹੁਤ ਆ।
4 ਇੰਚੀ ਹੁੱਕ ਇਹਦੇ 'ਚ ਆਰਾਮ ਨਾਲ ਪਊਗੀ।
ਹਾਂ, ਆਰਾਮ ਨਾਲ।
ਬੁੱਲ 5 ਇੰਚੀ ਕਰਾਇਆ ਇਹਦਾ।
ਠੀਕ ਆ।
ਪਲੇਟ ਹੀ ਬਹੁਤ ਮੋਟੀ ਲੱਪਾ ਆ, ਪਿੰਨ ਇਹਦੀ ਜਿਹੜੀ ਵਿੱਚ ਪੈਣੀ ਹੈ ਇਹਦੇ।
ਪੈਨ ਦੇਖ ਲਓ ਕਹੀ ਜੀ ਆ ਪਾਈ ਵਿੱਚ।
ਉਹ ਪਿੰਨ ਵੀ ਠੀਕ।
ਚਲੋ ਬਾਈ, ਜਦ ਤਿਆਰ ਹੋਊਗਾ ਐਨ ਪੂਰੀ ਤਿਆਰ ਹੋ ਗਈ ਫੇਰ ਬਣਨੀ ਗੱਲਬਾਤ।
ਹੁੱਕ ਦਾ ਜੋ ਰਸਤਾ ਹੈ ਨਾ ਕੋਈ। ਹਾਂ, ਜਾਂ ਪੂਰੀ ਤਿਆਰ ਹੋਣੀ ਜਾਂ ਪਲੇਟਾਂ ਲੱਗਣੀਆਂ ਆਹ, ਫੇਰ ਪਤਾ ਲੱਗਣਾ ਅਸਲੀ ਹੁੱਕ ਦਾ।
ਹਾਂ।
ਨਹੀਂ ਨਹੀਂ,
ਕਿਤੇ ਮੁੰਡੇ ਦੀ ਢੂਈ ਨਾ ਫੂਕਦੀ ਬਾਬਾ।
ਇਹ ਤਾਂ ਕੰਮ ਕਰ ਦੇਣਾ।
ਹੈ ਜੀ।
ਪਿੱਛੇ ਨੂੰ ਥੋੜਾ ਬੈਕ ਕਰ ਲਵੇ ਟਰੈਕਟਰ।
ਕਰ ਲਓ ਜੀ, ਉਹ ਲਾ ਲਓ, ਹੱਥ ਵਾਲੀ ਤਾਰ ਲਾ ਕੇ ਬੈਕ ਕਰ ਲਓ ਜੀ।
ਇਹ ਆਪਾਂ ਉੱਥੇ ਤੱਕ ਗਲਾ ਕਰ
ਹਾਂ, ਥੋੜਾ ਜਿਹਾ ਕਰ ਲਓ ਜੀ।
ਉਹ ਆਪ
ਬਾਕੀ ਵੀਰ ਨੇ ਕਹਿੰਦੇ ਵੀ ਹੁੱਕ ਦੀ ਕਹਿੰਦੇ ਵਜਾ ਵਜਾ ਕਰਾ ਦਾਂਗੇ, ਕਹਿੰਦੇ ਪੁੱਛੂਗੇ ਬੰਦੇ ਵੀ ਕਿੱਥੇ ਲਵਾ ਕੇ ਲਿਆਏ ਆ।
ਹਾਂ ਹਾਂ, ਬਾਕੀ ਬਣੇ ਨੇ ਗੱਲਬਾਤ ਬਣ ਜਾਣੀ।
Time ਜ਼ਰੂਰ ਲੱਗਿਆ ਬਾਈ, 9 ਵਜੇ ਦੇ ਆਏ ਹੋਏ ਆ ਅਸੀਂ।
9, 9:15 ਪਹੁੰਚ ਗਏ ਤੇ।
ਹਾਂ, ਤੇ ਹਲੇ ਵੀ ਸਾਨੂੰ ਮੁੱਲਾ ਤਾਂ 8 ਵੱਜ ਜਾਣੇ।
ਆ ਬ੍ਰੇਕ ਉਹ ਨਟ ਬੋਲਟ ਵੀ
ਹਾਂ, 7-8 ਤਾਂ ਉਰੇ ਵੱਜੂਗੇ ਹੀ।
ਵੱਜ ਜਾਣੇ ਇੰਨੇ ਤਾਂ।
ਵੱਜ ਜਾਣੇ 4, 4:30, 4 ਤਾਂ ਵੱਜ ਗਏ।
ਹਾਂ, 8 ਵਜੇ ਤੱਕ ਤੁਰੂਗੇ ਉਰੇ ਤੇ 11 ਵਜੇ ਪਹੁੰਚੂਗੇ, 11-12 ਵਜੇ ਮਿੰਟ।
ਨਾ, 4:15 ਹੋ ਗਏ। ਹਾਂ, 3 ਘੰਟੇ ਆਰਾਮ ਨਾਲ ਲੱਗ ਜਾਣੇ।
ਬਾਈ ਨਿਊਟਰਲ ਕਰ ਲਓ ਜੀ, ਹਾਈ ਲੋ ਇਹੀ ਸਾਈਡ। ਹਾਂ ਜੀ, ਹਾਂ ਬਾਈ, ਇੱਕ ਗੇਅਰ ਨਿਊਟਰਲ ਕਰ ਲਓ ਜੀ, ਰੁੜੇ ਹੋਣਾ ਜੀ ਪਿੱਛੇ ਨੂੰ।
ਤੇ ਸਾਲੇ ਰੋਡ ਨੇ ਕਿਹੜੇ ਸੌਖੇ ਹੁੰਦੇ ਆ।
35 ਕੁਆਂਟਲ ਦਾ ਜੀ ਇਹ,
ਉਹ ਵੀ ਕਹਿੰਦੇ ਵੀ
35 ਕੁਆਂਟਲ ਹੈ ਜੀ।
ਆਏ ਹੋ ਕਿਆ ਬਾਤ ਹੈ।
ਬਾਈ ਨਹੀਂ ਹੁੱਕਾਂ ਦੋ ਬਹੁਤ ਲਾਉਂਦੇ ਆ।
ਹਾਂ।
ਉਹਦੇ ਲੱਗੀ ਵੀ ਇਹਨਾਂ ਨੇ ਆਪਣਾ ਟਰੈਕਟਰ ਲਾਈ ਵੀ ਜਿਹੜੀ ਡਬਲ ਹੁੱਕ, ਉਹ ਚੱਲਵੀਂ ਨਹੀਂ ਹੈਗੀ, ਉਹ ਉੱਪਰ ਵੀ ਪੈਂਦੀ ਥੱਲੇ ਵੀ ਪੈਂਦੀ ਆ।
ਠੀਕ ਆ।
ਹੁਣ ਇਹਦਾ ਹਾਂ ਜੀ, ਉਹਦੀ ਦਿਖਾ ਜੀ। ਹਾਂ, ਸੋਨਾਲੀਕਾ ਵਾਲੀ। ਤੇ ਆਪਣੀ ਜਿਹੜੀ ਪੀਟੀਓ ਆ ਬਾਈ ਇਹਦੀ ਵੀ ਹੁੱਕ ਲਾਉਣ ਦੀ ਲੋੜ ਨਹੀਂ ਹੈਗੀ ਵੀ ਹਾਂ ਆਪਣਾ ਰੂਟਾਵੀਟਰ ਐਂ ਚੱਲੂਗਾ ਵੀ ਨਹੀਂ ਆਪਾਂ ਨੂੰ ਪਹਿਲਾਂ ਹੁੱਕ ਖੋਲਣੀ ਪੈਂਦੀ ਸੀ ਵੀ ਉਹ ਹਿਸਾਬ ਨਾਲ ਬਾਈਆਂ ਨੇ ਤਿਆਰ ਕਰਦੇ ਆ ਵੀ ਪੀਟੀਓ ਵਾਲਾ ਸ਼ਾਫਟ ਆ ਜਿਹੜੀ ਆਪਣੀ ਕਈ ਹੁੱਕ 'ਚ ਚੱਲੂਗੀ ਉਹ, ਤਾਂ ਹੀ ਉਹ ਪਲੇਟਾਂ ਲੰਬੀਆਂ ਲੱਗਣੀਆਂ।
ਆਇਓ, ਪੀਟੀਓ ਵਾਲੀ ਸ਼ਾਫਟ ਪੈ ਜਾਣੀ। ਹਾਂ, ਹੁਣ ਖੋਲਣ ਦੀ ਲੋੜ ਨਹੀਂ। ਹਾਂ, ਠੀਕ ਆ। ਠੀਕ ਆ, ਠੀਕ ਆ।
ਬਾਕੀ ਵਜਨ ਬਾਈ ਕਹਿੰਦਾ ਜਿੰਨਾ ਮਰਜ਼ੀ ਪਾਈ ਜਾਓ ਠੋਕ ਕੇ, ਮੈਂ ਸਾਡੇ ਤਾਂ ਐਡਾ ਪਾਉਣ ਵੀ ਨਹੀਂ ਹੁੰਦੇ।
ਇੰਨੀ ਮੋਟੀ ਨੇ ਕਿੱਥੇ ਜਾਣਾ, ਸਾਡੇ ਤਾਂ 150 ਹੱਦ ਆ ਬਸ, 170 ਹੋ ਜਾਊਗਾ।
ਹਾਂ, 150 ਹੱਦ, 200 ਦਾ ਧੜਾ ਜੀ ਸਾਡੇ ਗੱਲ।
200 ਵੀ ਨਹੀਂ ਕੋਈ ਉਹ ਪਾਉਂਦਾ।
ਇਹ ਤੁਹਾਨੂੰ 400 ਕੁਆਂਟਲ ਗੰਨਾ ਲੱਦਣੇ ਇੱਥੇ।
ਠੀਕ ਹੈ ਜੀ, ਤਸੱਲੀ ਹੈ।
ਤਸੱਲੀ ਵਾਲਾ ਕੰਮ ਆ।
ਹਾਂ, ਤਸੱਲੀ ਬਸ ਇੱਕ ਕੰਮ ਆ। ਇੱਕ ਹੌਲੈਂਡ ਦੀ ਵੀ ਬਣਾਉਣਾ ਜੀ ਚੁੱਲ੍ਹਾ ਆਪਾਂ ਨੇ, ਉਹਦਾ ਟਰੈਕਟਰ ਲਿਆਉਣਾ ਪਊਗਾ ਕਿ ਤੁਹਾਡੇ ਕੋਲ ਹੈਗਾ ਜੀ ਉਰੇ ਹੌਲੈਂਡ ਕੋਈ
ਮੈਂ ਕਿਹਾ ਤੁਸੀਂ ਜਿੱਦਾਂ ਹੀ ਮਰਜ਼ੀ। ਕਿਹਦਾ? ਨਹੀਂ, ਹੌਲੈਂਡ ਤਾਂ ਹੈਗਾ ਸਾਡੇ ਕੋਲ ਇੱਥੇ ਨਾਲ ਮੇਰੇ ਚਾਚੇ ਦੇ ਮੁੰਡੇ ਕੋਲ
ਹੈਗਾ ਜੀ? ਇਕੱਲਾ ਚੁੱਲ੍ਹਾ ਬਣਾਉਣਾ ਜੀ ਉਹਦਾ, ਜਿਵੇਂ ਆਪਾਂ ਚੁੱਲ੍ਹਾ ਬਣਾਉਣਾ ਇਹਦਾ, ਆਹ ਉਹਦਾ ਵੀ ਇਕੱਲਾ ਚੁੱਲ੍ਹਾ ਹੀ ਬਣਾ ਕੇ ਲੈ ਜਾਣਾ।
ਬਣ ਜਾਓ, ਬਣ ਜਾਓ, ਬਣ ਜਾਓ ਗੱਲੀ ਹੁੰਦੇ
ਹਾਂ ਜੀ, ਇਕੱਲੀ ਹੁੱਕ ਲੈ ਜਾਣੀ ਜੀ।
ਅੱਛਾ, ਕਿਹੜਾ 36 ਦੀ ਆ?
ਕੱਲਾ ਉੱਤੇ
ਨਹੀਂ ਨਹੀਂ, ਪਲੱਸ ਹੈ ਕਿ ਦੂਆ?
36 ਦੀ ਹੈ ਜੀ, ਇੱਕ 36 ਸਪੈਸ਼ਲ ਐਡੀਸ਼ਨ ਵਾਲਾ ਇੱਕ ਇਕੱਲਾ 3600 ਆ ਜਿਹੜਾ 3600 ਹੌਲੈਂਡ ਹੈ।
ਉਹ ਆ।
3602 ਹੋਇਆ ਟਰੈਕਟਰ
ਹਾਂ, 3602 ਹੈ।
ਹਾਂ ਜੀ ਹਾਂ, ਆਂਡੀ ਦਾ ਨਹੀਂ ਸੇਵੇਂ ਹੋਊਗੀ ਜੀ, ਕਿ ਫਰਕ ਹੈ
ਉਹ ਆ। ਹਾਂਜੀ ਆ, ਪਰ ਉਹਦਾ ਨਾ ਫਿਰ ਚੱਕਰ ਪਤਾ ਕਿਹੜਾ, ਟਾਇਰਾਂ ਦਾ ਚੱਕਰ ਪੈਂਦਾ।
ਟਾਇਰਾਂ ਦਾ ਚੱਕਰ ਪਊਗਾ ਜੀ।
ਟਾਇਰਾਂ ਦਾ ਮਤਲਬ ਜਿਹੜਾ ਆਪਾਂ ਬਣਾਉਣਾ ਨਾ, ਉਹਦਾ ਲੈਵਲ ਜਿਹੜਾ ਰੱਖਣਾ, ਉਹ ਵੀ ਦੇਖਣਾ ਪੈਂਦਾ।
ਹਾਂਜੀ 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 ਹਾਂ, ਇਹ ਉਹਨੂੰ 16 ਦੇ ਆ, ਉਹਨੂੰ 14 ਦੇ ਹੋਣੇ।
ਤੇ ਉਹਨੂੰ 14 ਦੇ ਆ, ਉਹ ਉਹਨਾਂ ਉੱਚਾ ਨੀਵਾਂ ਜਿਹੜੀ ਹੋ ਜਾਂਦੀ ਆ।
ਹਾਂ ਠੀਕ ਹੈ, ਉਹ ਕੋਈ ਗੱਲ ਨਹੀਂ, ਦੇਖ ਲੂੰਗਾ ਜੀ, ਉਹ ਵੀ ਤਿਆਰ ਕਰਾਉਣੀ ਆ ਹੋ ਕੇ ਜੀ।
ਇਹ ਚਾਹ ਪੀ ਲੈ, ਉਹ ਚਾਹ ਪੀ ਲੈਣੀ ਫਿਰ।
ਚਲੋ ਬਾਕੀ ਬਾਈ ਦਿਖਾਉਂਦੇ ਆ ਬਾਅਦ ਚ ਤਿਆਰ ਕਰਕੇ।
ਬਣੇ ਤੇ ਕਰਦੇ ਆ ਫਿਰ ਵੀਡੀਓ।
ਤੇ ਬਾਈਆਂ ਦਾ ਪਹਿਲਾਂ ਟਰਾਲਿਆਂ ਦਾ ਵੀ ਕੰਮ ਹੁੰਦਾ ਤਾ, ਹੁਣ ਬਾਈ ਖੇਤੀ 'ਚ ਥੋੜਾ ਜਿਹਾ ਜ਼ਿਆਦਾ ਪਏ ਹੋਏ ਆ ਇੱਧਰ।
ਹੂੰ।
ਖੇਤੀ ਕਾਫੀ ਕਰਦੇ ਆ ਵੀਰ। ਕਿੰਨੀ ਕੁ ਕਰਦੇ ਜੀ ਖੇਤੀ ਹੁਣ?
ਹੈਗੀ ਆ ਸਾਡੇ 35 ਕਿੱਲਿਆਂ ਦੀ।
35 ਕਿੱਲਿਆਂ ਦੀ ਖੇਤੀ ਕਰਦੇ ਆ।
ਸਾਡੇ 12 ਦੇ ਵੀ ਸਾਡੇ ਕਰਦੇ ਆ।
ਹਾਂ ਜੀ, ਮੈਨੂੰ ਬਾਈ ਨੇ ਭੇਜਿਆ ਤਾਂ ਉਹਨੇ ਗੁਲਾਬ ਨੇ, ਕਹਿੰਦਾ ਵੀ ਬਾਈਆਂ ਤੇ ਕਹਿੰਦਾ ਅਸੀਂ ਹੁੱਕਾਂ ਲਾਈਆਂ ਹੋਈਆਂ, ਕਹਿੰਦਾ ਉਹ ਫੌਰਨ ਵੀ ਮੈਂ ਕਹਿੰਦਾ ਤੁਸੀਂ ਉਹ ਲਾਈ ਹੋਈ ਹੈ ਜੀ, ਉਹਨੂੰ ਵੀ ਹੁੱਕ ਬਹੁਤ ਸੋਹਣੀ ਲੱਗੀ ਹੋਈ ਉਹਦੇ ਜਾਂ।
ਹਾਂ, ਉਹਨਾਂ ਦੇ ਤਾਂ ਹਾਂਜੀ, ਉਹ ਏਦਾਂ ਬੰਪਰ ਵੀ ਜਦੋਂ ਤਿਆਰ ਕਰਾ ਬੰਪਰ, ਉੱਥੇ ਦਾ ਬੰਪਰ ਵੀ ਉਹਨਾਂ ਨੇ ਆਪਣੇ ਕੋਲ ਲਵਾਉਣਾ ਸੀਗਾ।
ਅੱਛਾ ਅੱਛਾ
ਉਹ ਵੀ ਜਿੱਥੇ ਜਿੱਥੇ ਤਿਆਰ ਕਰਵਾਇਆ ਸੀ, ਫਿਰ ਉਹਨਾਂ ਨੇ ਮਤਲਬ ਬੰਪਰ ਲਾ ਦਿੱਤਾ ਸੀਗਾ।
ਠੀਕ ਹੈ ਜੀ,
ਤੇ ਕੰਮ ਤਾਂ ਚਲੋ ਕਹਿ ਲਓ ਵੀ ਰੱਬ ਦੀ ਦਇਆ ਵੀ ਚਲੋ ਜਿੱਦਾਂ ਕਰਦੇ ਆ ਹੈਗਾ ਸਾਡਾ ਕੰਮ ਥੋੜਾ ਜਿਹਾ Time ਲੱਗਦਾ, ਇਹਦਾ ਤਸੱਲੀ ਜਿਹੀ ਨਾਲ ਕਰਕੇ ਦੇਈਦਾ।
ਉਹ ਤਾਂ ਹੈ ਉਹ ਹੈ ਜੀ। ਮੈਂ ਉਹੀ ਕਹਿੰਦਾ ਇਹਨੂੰ, ਮੈਂ ਬਾਈਆਂ ਦਾ ਕੰਮ ਤਸੱਲੀ ਵਾਲਾ ਹੈ ਨਾ, ਕਾਹਲੀ ਵਾਲਾ ਕੰਮ ਕੋਈ ਨਹੀਂ ਹੈਗਾ, ਵੀ ਨੀਚੇ ਵਾਲਾ ਕੰਮ ਹੈ, ਅਲਾਂਬੇ ਵਾਲਾ ਕੰਮ ਨਹੀਂ ਹੈਗਾ।
ਗੱਲ ਪਤਾ ਕੀ ਆ, ਜਿੱਦਾਂ ਆਪਾਂ ਨਾ ਹੁਣ ਖੇਤੀ ਖੁਦ ਕਰਦੇ ਆ, ਉਹਦਾ ਥੋੜਾ ਜਿਹਾ ਸਾਨੂੰ ਐਕਸਪੀਰੀਅੰਸ ਇਹ ਆ ਵੀ ਕਿਹੜੀ ਚੀਜ਼ ਦਾ ਕਿੱਥੇ ਜ਼ੋਰ ਪੈਣਾ।
ਹਾਂਜੀ, ਉਹ ਤਾਂ ਹੈ ਹੀ
ਆਪਾਂ ਆਵਾ ਗਾਉਣ ਵੀ ਐਵੇਂ ਲੋਹਾ ਥੱਪੀ ਜਾਈਏ, ਜਿੱਦਾਂ ਦੂਏ ਮੈਚ, ਚਲੋ ਮੈਸਤਰੀ ਸਾਰੇ ਵਧੀਆ, ਇਦਾਂ ਨਹੀਂ ਕੋਈ ਮਾੜਾ ਹੈਗਾ।
ਉਹਦਾ ਵੀ ਸਵਾਦ ਨਹੀਂ ਆਉਂਦਾ। ਹਾਂਜੀ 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 ਹਾਂਜੀ,
ਇੱਕ ਮੈਸਤਰੀ ਕੰਮ ਕਰਨਾ ਜੋ ਆਪਾਂ ਜਾ ਕੇ ਜ਼ਿਮੀਦਾਰ ਭਰਾ ਨੂੰ ਦੱਸਣਾ।
ਉਹ ਤਾਂ ਹੈ,
ਇੱਕ ਹੁਣ ਖੁਦ ਅਸੀਂ ਆਪ ਕਰਨੀ, ਸਾਨੂੰ ਪਤਾ ਵੀ ਥੋੜਾ ਵੀ ਕਿੱਥੇ ਕੁ ਜ਼ੋਰ ਪੈਣਾ, ਕਿੱਥੇ ਕੁ ਮਤਲਬ
ਉਹ ਤਾਂ ਹੈ ਜੀ, ਹੈ। ਬਾਕੀ ਪਹਿਲਾਂ ਬਾਈ ਆਪਾਂ ਹੁੱਕ ਕਹਿੰਦੇ ਤੇ ਵੀ ਆਪਾਂ ਨੇ ਹੁੱਕ ਲੰਬੀ ਕਰਵਾਉਣੀ ਆ, ਤੇ ਬਾਈ ਕਹਿੰਦਾ ਵੀ ਹੁੱਕ ਲੰਬੀ ਨਹੀਂ ਹੋਣੀ ਕਹਿੰਦਾ, ਕਿਉਂਕਿ ਇਹਨਾਂ ਨੂੰ ਪਤਾ ਏ। ਤੇ ਕਹਿੰਦਾ ਵੀ ਫਿਰ ਚੱਕਰ ਪਊਗਾ ਕਹਿੰਦੇ ਟਰੈਕਟਰ ਨੂੰ, ਵੀ ਮੂਹਰੇ ਤੇ ਕਹਿੰਦੇ ਇਹਦਾ ਫਿਰ ਫਰਕ ਪਊਗਾ ਕਹਿੰਦੇ,
ਉਹਨਾਂ ਵਿੱਚ ਜ਼ਿਆਦਾ ਮੋਹਰੇ ਚੱਕਰ ਪੈਣਾ
ਅੱਛਾ,
ਵੀ ਜਿੱਥੇ ਕਹਿੰਦੇ ਉਹਦਾ ਸਹੀ ਹੈ ਏਜੰਸੀ ਨੇ ਕਰੀ ਵੀ ਪ੍ਰੋਪਰ ਉਨੀ ਹੋਣੀ ਹੈ।
ਠੀਕ ਆ, ਠੀਕ ਆ।
ਕਿਉਂ ਜੇ ਪਿੱਛੇ ਨੂੰ ਜਿੰਨੀ ਲੰਬੀ ਕਰੀ ਜਾਣੀ ਆ, ਮੋਹਰਲੇ ਹਿੱਸੇ ਤੇ ਤਾਕਤ ਘਟੀ ਜਾਣੀ ਆ, ਫਿਰ ਉਹ 4x4 ਦਾ ਫਾਇਦਾ ਤਾਂ ਕੋਈ ਫਿਰ ਉਹਦਾ ਜ਼ੋਰ ਹੀ ਲੱਗਣਾ।
ਹਾਂ ਜੀ ਹਾਂਜੀ ਹਾਂਜੀ, ਸਮਝ ਗਏ ਜੀ, ਉਹ ਤਾਂ ਹੈ ਜੀ।
ਉਹ ਚੱਕੇ ਹੋਏ ਨਾ।
ਫਿਰ ਜਦੋਂ ਟਰਾਲੀ ਥੋੜੀ ਨਾ ਮਤਲਬ ਆਪਾਂ ਰੇਸ ਤੇ ਲੈ ਕੇ ਜਾਣੀ ਆ ਲੱਦੀ, ਚਾਹੇ ਝੋਨੇ ਦੀ ਚਾਹੇ ਕਣਕ ਦੀ, ਉਹ ਟਰੈਕਟਰ ਨੇ ਇਦਾਂ ਇਦਾਂ ਦਾ ਜੰਪ ਦੇਈ ਜਾਣਾ ਬਹੁਤ ਜ਼ਿਆਦਾ, ਥੋੜੇ ਥੋੜੇ ਚੱਕੂਗੇ।
ਹਾਂਜੀ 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 ਹਾਂਜੀ, ਉਹ ਤਾਂ ਹੈ ਜੀ। ਚਲੋ ਦੇਖਦੇ ਬਾਕੀ ਬਾਈ, ਜਦ ਤਿਆਰ ਹੋ ਗਈ ਫਿਰ ਦਿਖਾਉਂਦੇ ਆ ਤੁਹਾਨੂੰ।
ਠੀਕ ਆ ਜੀ। ਉਹ ਬਈ ਚੱਲ ਰਿਹਾ ਕੰਮ ਹਜੇ, ਲੱਗੂ Time ਹਜੇ ਮੈਂ ਲੱਗੂਗਾ Time ਹੈ।
ਹੈਂ ਗੱਲ ਤਸੱਲੀ ਵਾਲਾ ਕੰਮ ਚੱਲਦਾ ਹੈ ਨਾ, ਤੱਕ ਪੜਾਕ ਵਾਲਾ ਨਹੀਂ ਹੈਗਾ।
ਕੰਮ ਤਸੱਲੀ ਵਾਲਾ ਪੂਰਾ। 6 ਵੱਜ ਗਏ, 2 ਘੰਟੇ ਹੋਰ ਲੱਗੂਗੇ।
ਤੇ ਉਹ ਖੋਲਿਆ ਵਾ ਬਾਈਆਂ ਨੇ ਹੁੱਕ ਵਾਲਾ ਪ੍ਰੋਜੈਕਟ ਸਾਰਾ ਹੀ ਪਿੱਛੇ ਦੇ ਪ੍ਰੋਪਰ ਸਰਾਖ ਕੱਢਣਾ ਕਹਿੰਦੇ, ਮਾੜੀ ਜੀ ਵੀ ਪਲੇਨ ਹੀ ਪਊਗੀ ਕਹਿੰਦੇ ਹੁੱਕ ਦੇ।
ਹਾਂ, ਉਹ ਖੋਲ ਲਿਆ ਬਈ ਜਿੰਨਾ। ਹਾਂ, ਸੁਰਾਖ ਐਨ ਪੂਰੇ ਕੱਢ ਰਹੇ ਅੰਦਰ।
ਹਾਂ, ਥੱਲੇ ਪੂਰੇ ਸਰਾਖ ਲੱਗੇ ਵੇ ਕਰਨ, ਤੇ ਹੁੱਕ ਲੱਗੀ ਬਹੁਤ ਸੋਹਣੀ ਆ।
ਹਾਂ,
ਹਜੇ ਤਾਂ ਜੁੜਨੀ ਆ, ਤਾਂ ਪੱਤੀਆਂ ਨਹੀਂ ਟੋਰ ਬਣਾਤੀ ਹੈਂ।
ਉਹੀ ਆ, ਬਣ ਜਾਣੀ ਪੂਰੀ ਗੱਲਬਾਤ।
ਆਪਾਂ ਵਾਲੇ ਉੱਧਰ ਜਿਹੜੇ ਲਾਉਂਦੇ ਉਹ ਸਿੱਧੇ ਚੁੱਲ੍ਹੇ 'ਚ ਲਾਉਂਦੇ ਆ ਡਬਲ ਉਹਦੇ ਵਾਲਾ, ਇਹ ਲੰਬੀ ਲੱਗਦੀ ਐ ਹਨਾ।
ਹਾਂ, ਆਪਣੇ। ਹੂੰ।
ਪਿੱਛੇ ਤੇ ਹਾਂਡੀ ਵਾਲਾ ਬਈ ਸਾਰਾ ਖੋਲਿਆ ਹੋਇਆ, ਜਗਾੜ ਦਿਖਾ ਦੇ ਜਾਂ ਉਹ ਪਿੱਛੇ ਕਰਦਾ
ਬਾਕੀ ਨਹੀਂ ਰਹੇ। ਉਹ ਖੋਲ ਲਿਆ ਪਿੱਛੇ ਤੇ ਤਾਂ ਖੋਲ ਲਿਆ ਬਾਈ। ਆਹ ਦੇਖੋ, ਲਿੰਕਾਂ ਵੀ ਖੋਲ ਲਈਆਂ ਤੇ ਉਹ ਵੀ ਨਟ ਖੋਲ ਲਏ ਤੇ ਕੱਢ ਕੇ ਇੱਧਰ ਸੁਰਾਖ ਕੱਢ ਰਹੇ ਹੁਣ।
ਇੱਧਰ ਕਰ ਲਓ।
ਸੈਂਟਰ ਲੈ, ਸੈਂਟਰ, ਸੈਂਟਰ ਹੈ ਬਸ। ਪੰਗਾ ਨਹੀਂ ਲੈਣਾ ਤਾਂ ਹੈ, ਤੂੰ ਫੜ ਕੇ ਰੱਖ। ਪਾ ਪਾਣੀ। ਤੋੜ ਕੇ ਰੱਖ। ਪਰੇਸ਼ਾਨ ਨਾ ਹੋ। ਇੱਥੇ ਚੱਕ ਕੇ ਰੱਖ ਤਾਂ।
ਨਾਲੇ ਵੈਲਡਿੰਗ ਕਰਿਆ ਵਾ ਇਹ।
ਵੀ ਅੱਗ ਵਰਗੀ ਪਈ ਆ।
ਹੈਂ? 1.5-2 ਘੰਟੇ ਹੋਏ ਚੱਲੇ ਵੈਲਡਿੰਗ ਕਰਦੀ ਕਰੀ ਵੀ ਹਜੇ ਵੀ ਕਰ। ਲੋਹਾ ਮੋਟਾ ਹੈ, ਵਿੱਚ ਤੱਕ ਐਨ ਗਰਮ ਹੋਇਆ ਹੁੰਦਾ, ਹੌਲੀ ਹੌਲੀ ਠੰਡਾ ਹੁੰਦਾ ਫਿਰ।
2 ਘੰਟੇ ਹੋ ਗਏ।
ਹਾਂ।
ਆਹ ਦੇਖ ਲੈ ਇੱਧਰ ਸਾਰਾ ਕੁਝ ਖੁੱਲਿਆ ਵਾ ਹਾਂਡੀ।
ਉਹ ਨਾਲੇ ਉਹਦੇ ਵੈਲਡਿੰਗ ਕਰੀ ਟੁੱਚ ਲਾਏ ਵੇ ਉਹਦੇ, ਫਿਰ ਸੁਰਾਖ ਇੱਧਰ ਉੱਧਰ ਨਾ ਹੋ ਜਾਵੇ।
ਸੁਰਾਖ
ਉਹਦੇ ਬਰਾਬਰ ਮਿਲਾ ਕੇ।
ਪ੍ਰੋਪਰ।
ਉਹਦਾ ਮਾੜਾ ਜਿਹਾ ਉਹ ਟੁੱਚ ਜਿਹੀ ਲਾਈ ਵੇ, ਖੁੱਲ੍ਹ ਜਾਣੀ, ਬਾਅਦ ਚੋਂ ਕਰਾਂਗੇ।
ਫਿਰ ਚੱਕ ਲੈ ਇਹਨੂੰ ਹੁਣ।
ਦੇਖੋ ਨੁੱਕਰਾਂ ਜਿਹੜੀਆਂ ਵੱਢ ਵੀ ਹੋਣੀਆਂ ਥੱਲੇ ਤੱਕ।
ਹਾਂ, ਹਾਂ। ਹੁਣ ਪਤਾ ਸੁਰਾਖ ਕੱਢ ਰਹੇ ਆ।
ਹੁੱਕ ਖੋਲ੍ਹਣੇ ਦੀ ਲੋੜ ਨਹੀਂ ਹੈਗੀ।
ਆਇਓ ਆਪਣਾ ਫਟਾਫਟ ਪੈ ਜਾਣੀ।
ਉਹ ਬਾਈਆਂ ਕੋਲ ਸਾਰੇ ਪ੍ਰੋਜੈਕਟ ਲੱਗੇ ਹੋਏ ਆ।
ਉਹ ਬਰਮਾ ਬੁਰਮਾ ਸਿੱਧਾ ਵਲ ਵੁਲ ਕੱਢਣ ਨੂੰ, ਬੈਲੈਂਸ ਬਣਾਉਣੇ ਨੂੰ।
ਪਿੰਨਾਂ ਪੁੰਨਾਂ ਕੋਈ ਵਿੱਚ
ਹਾਂ।
ਤੇ ਜਿਹੜਾ ਜੁਗਾੜ ਸਾਰੇ ਉਰੀ ਲੱਗੇ ਹੋਏ ਆ ਅੰਦਰ। ਉਹ ਇੱਕ ਤੇ ਜੜ ਤੋਂ ਖੋਲ੍ਹ ਕੇ ਪ੍ਰੋਪਰ ਐ ਪਿੰਨਾਂ ਦੇ ਸਾਈਜ਼ ਬਣਨੇ ਆ।
ਹਾਂ।
ਬਾਈ ਕਹਿੰਦਾ ਮਾੜੀ ਜਿਹੀ
ਚਾਰ ਨਟ ਉੱਧਰ ਆ, ਚਾਰ ਉੱਧਰ ਆ, ਥੱਲੇ ਵੀ ਹੋਣੇ ਦੋ ਹਨਾ? ਦੋ ਥੱਲੇ ਦੇ।
ਵਜਨ ਪਾਈ ਜਾ, ਕਹਿੰਦੇ ਜੀ ਪਲੇ ਪੈ ਗਈ ਮਾੜੀ ਜਿਹੀ।
ਐ ਪੂਰਾ ਪੁਆਇੰਟ ਟੂ ਪੁਆਇੰਟ ਹੁਣ ਪਿੰਨ ਜਾਊਗੀ, ਮਾੜੀ ਮੋਟੀ ਵੀ ਪਲੇ ਨਹੀਂ ਹੋਊਗੀ।
ਪ੍ਰੋਪਰ ਕੰਮ ਹੋਊਗਾ। ਚਲੋ ਫਿਰ ਬਾਕੀ
Time ਤਾਂ ਲੱਗਦਾ, ਪਰ ਗੱਲਬਾਤ ਬਣ ਜੂਗੀ।
8 ਵੱਜ ਜਾਣੇ।
8-9 ਵੱਜ ਜਾਣੇ, 3 ਘੰਟੇ ਜਾਣ ਨੂੰ, 12 ਪੂਰਾ 11 ਵਜੇ ਪਹੁੰਚੂਗੇ।
ਚੱਲ ਜਿਹੜਾ ਲੱਗਿਆ ਹੁਣ ਆਏ।
ਹੁਣ ਇੰਨੀ ਦੂਰ ਆਏ ਆ, ਕੰਮ ਤਸੱਲੀ ਵਾਲਾ ਹੀ ਚਾਹੀਦਾ।
ਰੋਟੀ ਰੂਟੀ ਖਾ ਕੇ ਢਾਬੇ 'ਤੇ ਫਿਰ ਤੁਰੂਗੇ।
ਹਾਂ।
ਤਸੱਲੀ ਨਾਲ ਫਿਰ ਬੈਠੇ ਜਾਈ ਜਾਊਂਗੇ।
ਹੋਰ।
ਹੈ ਨਾ ਜੀ? ਬਾਈ, ਹੁੱਕ ਹੋ ਗਈ ਤਿਆਰ ਆਪਣੀ ਹੁਣ।
ਪੂਰੀ ਏਦਾਂ ਨਹੀਂ
ਹੈਂ? ਐਂਡ ਹੈ ਬਾਈ ਗੱਲਬਾਤ।
ਹੱਥ ਫੇਰ ਕੇ ਦੇਖਣਾ ਇੱਥੇ ਕੀ ਗੱਲਬਾਤ।
ਹੋਰ ਇਹ ਕਰਾਉਣ ਦੀ ਲੱਗਦੀ।
ਹਾਂ।
ਤਿੰਨ ਲਾਏ ਤੇ ਇੱਕ ਪੂਰਾ ਉਹਨੂੰ ਕੀਤੀ ਹੈ ਇਹ ਤਾਂ ਨਹੀਂ
ਬਾਕੀ ਬਾਈ
ਕੱਚ ਨਹੀਂ ਛੱਡਿਆ।
ਹੁੰਦੀ ਹੁੰਦੀ ਹੈ, ਕੋਈ ਉਹ ਨਹੀਂ ਹੈਗਾ ਇਹਦੇ ਪਰ, ਜਿਸ ਤਰ੍ਹਾਂ ਮਰਜ਼ੀ ਹੁੱਕ ਹੁੰਦੀ ਹੈ। ਗਰਮ ਪਈ ਹੈ ਜੀ ਇਹ ਰਗੜਾਈ ਕਰਕੇ।
ਰਗੜਾਈ ਵੀ ਹੈਗਾ, ਗਰਮ ਉਦਾਂ ਵੀ ਹੈ ਨਾ, ਆਪਾਂ ਵੈਲਡ ਕੀਤੀ ਸੀਗੀ।
ਹਾਂਜੀ, ਹਾਂਜੀ।
ਉਹਨਾਂ ਵੀ ਹੈਗਾ ਨਾ। ਹਾਂਜੀ। ਰਗੜਾਈ ਵੀ ਹੁਣ ਰਗੜੇ ਹੋ ਜਾਂਦੀ ਹੈ।
ਬਾਈ ਤਿਆਰ ਹੈ, ਬਾਕੀ ਹੁਣ ਲੱਗੀ ਆਪਾਂ ਉੱਧਰ ਫਿੱਟ ਕਰਨੀ ਨਾ।
ਉਹ ਗੁੱਲਾ ਕਿੱਥੇ ਗਿਆ ਹੁਣ? ਹਾਂ, ਇੱਧਰ ਬਣਿਆ।
ਬਾਕੀ ਪਿੰਨਾਂ ਵੀ ਬਾਈਆਂ ਨੇ ਬਾਈ ਬਣਾਤੀਆਂ ਉਹਦੀਆਂ ਤੇ ਸੰਗਲ ਹੀ ਲੱਗਣੀ ਆ ਹੁਣ ਉਹਨੂੰ ਗੁੱਲੇ ਨੂੰ, ਉਹ ਲਵਾ ਕੇ ਫਿਰ ਆਪਾਂ ਚੱਲਦੇ ਆ ਪਿੰਡ ਨੂੰ।
ਓਕੇ ਆ ਜਸ਼ਨ, ਕਸਰ ਤਾਂ ਨਹੀਂ ਕੋਈ? ਹਾਂ ਬਈ, Time ਬਹੁਤ ਲੱਗ ਗਿਆ, 10 ਵੱਜ ਗਏ, 11 ਵਜੇ ਦੇ ਲੱਗੇ ਹੋਏ ਆ ਬਾਈ ਹੁੱਕ ਪਰ। ਕੰਮ ਬਹੁਤ ਤਸੱਲੀ ਨਾਲ ਹੋਇਆ ਜੀ ਐਨ। ਬਾਕੀ ਆ 1 ਇੰਚ ਦੀ ਆ ਪੱਤੀ, ਆ ਜ਼ਿਆਦਾ ਮੋਟੇ ਖੁੱਲੇ ਇਹਦੇ।
ਇਹ ਡੇਢ ਦਾ, ਆ ਦੋ ਦਾ।
ਇਹ ਡੇਢ ਦਾ, ਇਹ 2 ਦਾ ਜੀ। ਬਾਕੀ ਆ ਵੀ ਬਹੁਤ ਵਧੀਆ।
ਉਹ ਥੱਲੇ ਵਾਲਾ ਜਾਂ ਇਹਦੇ ਨਾਲ ਵੀ ਮੋਟਾ ਹੈ ਨਾ ਜੀ।
ਹਾਂ, ਇਹ 2 ਦਾ ਏ, ਇਹ ਡੇਢ ਦਾ ਏ।
ਇਹ 2 ਇੰਚੀ ਦਾ ਵਜਨ ਇੱਥੇ ਪੈ ਜਾਂਦਾ ਨਾ,
ਇਹ ਡੇਢ ਦਾ। ਹਾਂਜੀ ਹਾਂਜੀ, ਉਹਦਾ
ਹਾਂ, ਵਜਨ ਉਹਦੇ ਪਰ ਪੈਣਾ ਸਾਰਾ।
ਵਜਨ ਇਹਦੇ ਉੱਤੇ ਪੈ ਗਿਆ। ਆਹ ਤਾਂ ਉੱਦਾਂ ਦੇ ਦਿੰਦੇ ਮੈਂ ਹਲੇ ਤੱਕ।
ਬਾਕੀ ਆ ਪੱਤੀ ਵੀ ਲਾਤੀ ਬਾਈ, ਐਨ ਇੱਕ ਨੰਬਰ ਚੀਜ਼ ਬਣਾਈ ਆ ਬਾਈਆਂ ਨੇ, ਕੋਈ ਕਸਰ ਨਹੀਂ ਹੈਗੀ ਹੁੱਕ 'ਚ। ਤਸੱਲੀ ਨਾਲ ਕੰਮ ਕਰਿਆ ਐਨ, ਕਾਹਲੀ ਵਾਲਾ ਕੰਮ ਕੋਈ ਨਹੀਂ ਕਰਿਆ ਆਪਾਂ ਨੂੰ।
ਨਹੀਂ, ਗਰਮ ਬਹੁਤ ਆ।
10 ਵੱਜ ਗਏ, ਮੰਨ ਕੇ ਚੱਲੋ ਵੀ 11 ਵਜੇ ਤੁਰੂਗੇ, ਹਲੇ ਅੱਧਾ ਘੰਟਾ ਹੋਰ ਲੱਗ ਜਾਣਾ ਫਿਟਿੰਗ ਨੂੰ।
ਹੋਰ ਹੋਰ
ਤੇ ਉਹਤੇ ਬਾਅਦ ਫਿਰ ਚੱਲਦੇ ਆਪਾਂ ਪਿੰਡ ਨੂੰ।
ਹੋਰ ਹੋਰ ਚੱਲੀਏ, Time ਬਹੁਤ ਹੋ ਗਿਆ।
2 ਵੱਜ ਜਾਣੇ ਪਿੰਡ ਜਾਂਦਿਆਂ ਨੂੰ।
10, 10:30 ਹੋ ਚੱਲੇ।
ਹਾਂ, 2 ਵਜੇ ਤੱਕ ਪਹੁੰਚੂਗੇ ਬਾਈ ਪਿੰਡ। ਲਓ ਜੀ ਬਾਈ, ਤਿਆਰ ਆ ਹੁੱਕ ਆਪਣੀ ਐਨ ਪ੍ਰੋਪਰ ਬਾਈ ਕਰਤੀ, ਵੈਲਡਿੰਗ ਹੋ ਰਹੀ ਹੈ। ਤੇ ਬਾਕੀ ਹਲੇ ਲੱਗੂਗਾ ਘੰਟਾ ਕੁ ਇੱਕ ਪੂਰਾ। ਜਸ਼ਨ, ਕਿੰਨਾ Time ਹੋ ਗਿਆ
Time ਬਾਈ 8 ਵੱਜ ਗਏ।
ਹੈ?
8 ਵੱਜ ਗਏ, 8।
ਤੇ ਇੱਧਰ ਬਾਈ ਗਲਾਬ ਬਾਈ ਨੇ ਸਮਾਨ ਭੇਜਿਆ ਏ,
ਹੋਰ ਸਮੋਸੇ ਬਹੁਤ ਭੇਜਤੇ ਮਿਠਾਈ।
ਸਮੋਸੇ, ਠੰਡੇ, Cold drink. ਬਾਕੀ ਮੈਂ ਤਾਂ ਜਵਾਬ ਦਿੱਤਾ ਤਾਂ ਮੈਂ ਬਾਈ ਰਹਿਣ ਦੇ, ਕਹਿੰਦਾ ਨਹੀਂ, ਕਹਿੰਦਾ ਸਾਡੇ ਏਰੀਏ 'ਚ ਆਏ ਵੇ, ਕਹਿੰਦਾ ਯਾਰ ਪਿੰਡੇ ਆਏ ਵੇ, ਕਹਿੰਦਾ ਮੇਰੇ, ਕਹਿੰਦਾ ਐਂ ਕਿਵੇਂ ਮੁੜ ਜੂਗੇ, ਕਹਿੰਦਾ ਤੁਸੀਂ।
ਹੋਰ ਢਿੱਡ ਭਰਿਆ ਵਾ। ਹੂੰ।
ਹਟਿਆ ਨਹੀਂ ਹੈਗਾ, ਸਮੋਸੇ ਭੇਜੇ ਦਿੱਤੇ ਉਹਨੇ ਫਿਰ। ਤੇ ਬਾਕੀ ਬਾਈ ਪ੍ਰੋਪਰ ਆਪਣੀ ਤਿਆਰ ਐਨ ਹੁੱਕ ਸਾਰੀ ਓਕੇ ਐਨ, ਆਪਣੀ ਪੀਟੂ ਵਾਲਾ ਵੀ ਐਨ ਉੱਪਰ ਤੇ ਚੱਲੂਗਾ ਜਗਾੜੇ ਦਾ। ਬਾਕੀ ਹੁੱਕ ਬਹੁਤ ਸੋਹਣੀ ਲੱਗੀ ਹੋਈ ਟਰੈਕਟਰ ਨੂੰ, ਬਹੁਤ ਵਧੀਆ ਹੁੱਕ ਲਾਈ ਹੈ ਜੀ ਐਨ। ਆਹ ਵੀ ਆਪਣੀ ਪੱਤੀ ਬਾਈ ਬਹੁਤ ਮੋਟੀ ਲਵਾਈ ਆਪਾਂ ਨੇ। ਹਾਂ, ਪੱਤੀ ਬਹੁਤ ਵਧੀਆ ਜੀ, ਮੋਟੀ ਐ, ਇੰਚੀ ਦੀ ਹੈ ਜੀ, ਇੰਚੀ ਦੀ ਹੈ ਬਾਈ ਸਾਰੀ ਉਹ।
ਨਹੀਂ, ਮੋਟੀ ਆ, ਇੰਚੀ ਦੀ ਆ। ਕਿਹੜੀ?
ਆਹ ਜੀ
ਆਹ ਇੰਚੀ ਦੀ ਆ।
ਹਾਂ, ਇੰਚੀ ਆ, ਸਾਰਾ ਇੰਚੀ ਦਾ ਮਾਲ ਆ।
ਇੰਚੀ ਦਾ ਜੀ।
ਮਿਲ ਗਈ ਹੈ ਨਾ, ਲੈ ਆਹ
ਕੰਮ ਤਸੱਲੀ ਵਾਲਾ ਹੋਇਆ ਜੀ।
ਖੋਲੀ ਇਹਨੂੰ ਹੁਣ। ਨਹੀਂ ਚਲੋ ਮਹਾਰਾਜ, ਬਾਕੀ ਪਰਮਾਤਮਾ ਚਲੋ ਰੱਖੇ। ਇਦਾਂ ਵੀ ਗਾਂਹ ਨਾ, ਜਿੱਦਾਂ ਹੁਣ ਆਹ ਜਿਹੜੀ ਆ, ਜਿੱਦਾਂ ਕੰਪਨੀ ਵਾਲੇ ਆ, ਆਹ ਚੀਜ਼ ਕਿਤੇ ਨਾ, ਚਲੋ ਉੱਦਾਂ ਵਧੀਆ ਸਮਾਨ ਹੁੰਦਾ ਲਾਇਆ ਆ, ਇਹ ਕਿਤੇ ਨਾ ਹੈਵੀ ਕਰ ਦੇਣ।
ਹਾਂਜੀ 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 ਹਾਂਜੀ।
ਆਹ ਥਿਕਨੈਸ ਦੀ ਨਾ ਮੋਟੀ ਇਹਦੇ ਨਾਲ ਹਾਂ, ਇਹ ਕਿਤੇ ਅੱਧੀ ਇੰਚੀ ਦੀਆਂ ਲੱਗੀਆਂ ਹੋਣ ਨਾ, 12 mm ਦੀਆਂ, ਉਹ ਜ਼ਿਆਦਾ ਬੈਸਟ ਹੈ।
ਆ ਪੱਤੀਆਂ ਜੀ ਆਹ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈ ਉਹ ਹੈ ਜੀ ਫਿਰ।
ਉਹ ਗਾਂਹ ਨਹੀਂ ਗਏ ਵੀ ਥੋੜਾ ਜਿਹਾ ਹਲਕਾ ਕਰੀ ਜਾਂਦੇ ਇਹ ਤਾਂ ਪਾਈ ਜਾਂਦੀਆਂ।
ਉਹ ਕੰਪਨੀਆਂ ਫਰਕ ਪਾਈ ਜਾਂਦੀਆਂ ਜੀ। ਉਹ ਹਲੇ ਤੁਸੀਂ ਹੁੱਕ ਨਹੀਂ ਦੇਖੀ ਜੀ ਜਿਹੜੀ ਨਾਲ ਦਿੱਤੀ ਹੋਈ ਸੀ, ਉਹ ਤਾਂ ਮੈਂ ਹੁੱਕ ਬਾਅਦ ਮਾ ਲਵਾਈ ਹੋਈ ਇਹਦੇ।
ਅੱਛਾ ਜੀ, ਅੱਛਾ, ਉਹ ਨਾਲ ਨਹੀਂ ਆਈ।
ਹਾਂ ਜੀ, ਉਹ ਨਹੀਂ ਤੀ ਜੀ, ਉਹ ਤਾਂ ਲਫਾਫਾ ਤੀ, ਉਹ ਤਾਂ ਮੈਂ ਉਹਨਾਂ ਨੂੰ ਦੇ ਆਇਆ ਤਾ ਜੀ ਏਜੰਸੀ ਵਾਲਿਆਂ ਨੂੰ ਉੱਥੇ। ਮੈਂ ਕਿਹਾ ਆਪਣੀ ਹੁੱਕ ਰੱਖ ਲਓ। ਉਹ ਵੀ ਮੈਂ ਹੈ ਅਰਜਨੇ ਤਾਂ ਜੀ ਪਹਿਲਾਂ ਵੀ ਮੇਰੇ ਕੋਲ, ਇਹ ਤਾਂ ਮੈਂ ਹੁਣੀ ਲੱਤਾ ਜੀ, 3 ਕੁ ਮਹੀਨੇ ਹੋਏ ਟਰੈਕਟਰ ਨੂੰ।
ਉਹ ਤਾਂ ਜਮਾਂ ਹੀ ਲਫਾਫਾ ਹੁੱਕ ਦਿੱਤੀ ਹੋਈ ਸੀ।
ਭਾਜੀ, ਆਪਾਂ ਨੇ ਪੋਣੀਆਂ ਲਾਉਣੀਆਂ ਥੱਲੇ।
ਠੀਕ ਹੈ ਜੀ।
ਚਲੋ ਇਹ ਆ ਵੀ ਚਲੋ ਜਿਹੜੀ ਚੀਜ਼ ਆ ਨਾ, ਗਾਂਹ ਦੀ ਗਾਂਹ ਜਿੰਨੇ ਆ, ਆਹ ਹਰੇਕ ਚੀਜ਼ ਹਲਕੀ ਕਰੀ ਜਾਂਦੇ।
ਉਹ ਤਾਂ ਹੈ ਉਹ ਹੈ ਜੀ।
ਉਹ ਜਿੰਨੇ ਟਰੈਕਟਰ ਹੈਵੀ ਕਰੀ ਜਾਂਦੇ ਆ ਉਹਨੇ।
ਉਹ ਜਿਹੜੇ ਹਿਸਾਬ ਨਾਲ ਟਰੈਕਟਰ ਹੈ ਜੀ, ਹੁੱਕ ਤੁਸੀਂ ਹਲੇ ਨਾਲ ਦੀ ਦਾ ਜਮਾਂ ਹੀ, ਇਹਨੂੰ ਪੁੱਛੋ ਕਹੀ ਜੀ ਦੀ।
ਉਹਦਾ ਐਵੇਂ ਜਿੱਦਾਂ
ਉਹ ਤਾਂ ਐਂ ਹੁੰਦਾ ਵੀ ਇੱਕ ਕੰਪਨੀ ਵਾਲੇ ਕਾਜ ਪੂਰਾ ਕਰ ਦਿੰਦੇ ਵੀ ਅਸੀਂ ਹੁੱਕ ਲਾ ਕੇ ਦਿੱਤੀ ਆ।
ਇਹ ਹੈਗੀ ਆ ਨਾਲ, ਨਵਾਂ ਹੀ ਪੂਰਾ ਹੁੰਦਾ।
ਨਾ, ਹੁੱਕ ਵਾਲੀ ਤਸੱਲੀ ਆ ਜੀ, ਐਨ ਇੱਕ ਨੰਬਰ ਹੈ ਜੀ। ਹੁੱਕ ਦਿਖਦੀ ਹੋਈ ਲੱਗੀ ਹੋਈ ਹੁਣ।
ਮੈਂ ਖੋਲਾਂ ਦੇਖੋ।
ਤੇ ਬਾਈ ਰਹਿਣ ਦਾ ਇਹ ਕੰਮ।
ਮੈਂ ਕੱਢ ਦਿੰਦਾ ਉਸ।
ਹਲੇ ਲੱਗੂਗਾ ਸਾਨੂੰ ਅੱਧਾ ਘੰਟਾ ਹੋਰ ਉਰੇ। ਘੰਟਾ, ਅੱਧਾ ਘੰਟਾ ਤਾਂ ਬਾਈ ਕਹਿੰਦਾ ਗ੍ਰਾਈਂਡਰ ਨੂੰ ਲੱਗ ਜਾਣਾ।
ਅੱਧਾ ਘੰਟਾ ਲੱਗ ਜਾਣਾ ਭਾਜੀ।
ਘੰਟਾ ਲੱਗ ਜੂਗਾ ਜੀ ਹੋਰ?
ਹਾਂ, ਹਲੇ।
ਘੰਟਾ, ਡੇਢ ਘੰਟਾ ਲੱਗੂਗਾ।
ਤਸੱਲੀ ਦਾ ਕਹਿੰਦਾ।
ਮੁੜ ਕੇ ਗਰਮ ਹੋਣੀ, ਹੱਥ ਪਾਉਣਾ ਔਖਾ ਹੋ ਜਾਣਾ ਥੋੜਾ।
ਉਹ ਤਾਂ ਹੈ ਉਹ ਹੈ ਜੀ।
ਉਹ ਤਾਂ ਲੇਰਾਂ ਖਿੱਚਣੀਆਂ ਹੁਣ, ਹੁਣ ਨਹੀਂ ਕੋਈ।
ਬਸ ਠੀਕ ਹੈ ਜੀ।
ਸਾਡਾ ਇਹ ਵੀ ਹੁਣ ਪੱਕੀ ਕਰਨੀ ਹੈ।
ਚਲੋ ਠੀਕ ਹੈ ਜੀ ਬਾਈ, ਫਿਰ ਤਿਆਰ ਕਰਕੇ ਚੱਲਦੇ ਆ। 12-1 ਵੱਜ ਜਾਣਾ ਆਪਾਂ ਨੂੰ ਪਿੰਡ ਜਾਂਦੇ ਨੂੰ। ਸਾਨੂੰ ਪੁੱਛ ਗਿਆ, ਕਹਿੰਦਾ ਬਾਈ ਵਲੌਗ ਪਾਤਾ? ਮੈਂ ਕੱਲ੍ਹ ਨੂੰ ਪਾਊਂਗਾ, ਨਹੀਂ ਪਰਸੋਂ ਨੂੰ ਪਾਊਂਗਾ ਹਲੇ। ਕਹਿੰਦਾ ਵੀਡੀਓ ਪਾਤੀ, ਕਹਿੰਦਾ ਜਿਹੜੀ ਬਣਾਉਂਦੇ, ਮੈਂ ਹਲੇ ਪਾਊਂਗੀ, ਇੱਕ ਅੱਧਾ ਦਿਨ ਖੜ ਜਾ। ਚਲੋ ਠੀਕ ਹੈ ਜੀ, ਫਿਰ ਦੇਖਦੇ ਆ ਬਾਈ, ਤਿਆਰ ਕਰਦੇ ਆ। ਬਾਕੀ ਫਿਟਿੰਗ ਹੋ ਗਈ ਸਾਰੀ।
ਉਹ ਜਿਹੜਾ ਤੇਰੇ ਕੋਲ ਸਰੀਆ ਸੀ, ਉਹ ਕਿੱਥੇ ਆ?
ਆ ਮੈਂ ਫੜਾ ਦੇਣਾ। ਚੱਕ ਉੱਤੇ ਨੂੰ, ਚੱਕ ਦੇ, ਰੱਬ ਤੁਹਾਡਾ ਭਲਾ ਕਰੇ। ਸ਼ਾਬਾਸ਼, ਸ਼ਾਬਾਸ਼, ਚੱਕ ਦਿਓ, ਚੱਕ ਦਿਓ ਢੋਲੀਆ। ਮਾੜੀ ਹੋਰ ਚੱਕ ਦਿਓ, ਪਾਈਆ ਕੁ ਹੋਰ ਚੱਕ ਦਿਓ, ਅੱਧ ਕੁ ਪਾਈਆ ਛੱਡ ਦਿਓ।
ਲੈ ਲਓ ਜੀ ਬਾਈ, ਹੁੱਕ ਤਿਆਰ ਹੈ।
ਇਹ ਰੁਕ ਜਾ, ਇਹਨੂੰ ਪਾ ਅੰਦਰੋਂ।
ਇਹਨੂੰ ਬੋਲਟ ਪਾ ਲਾ। ਆ ਲਾ ਲਾ ਇਹਨੂੰ ਮਾੜਾ ਜਿਹਾ। ਇਹ ਥੋੜਾ ਦੂਏ ਜਾਣੇ ਆ ਹਲੇ ਚੜ੍ਹ ਕੇ, ਚੜ੍ਹ ਕੇ ਲਾਏ, ਇਹਨੂੰ ਤਾਂ ਚੱਕਰ ਨਹੀਂ।
ਇਹਨੂੰ
ਇਹਨੂੰ ਲਾਈਆਂ ਸੀ ਮਾੜੀਆਂ ਮਾੜੀਆਂ। ਉਹ ਹੋ ਜਾਣਾ। ਆ ਲੱਕੜੀ ਬਣਾ ਮੈਨੂੰ।
ਇਹਨੂੰ ਚੱਕਣਾ ਪੈਣਾ ਪਹਿਲਾਂ ਉੱਤੇ ਨੂੰ, ਫੇਰ ਗੱਲ ਬਣਨੀ ਆ।
ਓਏ, ਇੱਥੇ ਕੋ ਫਸਾ ਏਦਾਂ। ਪਹਿਲਾਂ ਦੇ ਪਹਿਲਾਂ ਇਹਦੇ ਵਿੱਚ।
ਲੈ, ਇਹ ਰੁਕੀ, ਰੁਕ ਜਾ।
ਇਹ ਤਾਂ ਲੂਰ ਕਰਾਇਆ ਕਰੂੰਗੀ ਮਾਲਾ ਵਾਲੇ ਦਾ। ਪਾਉਣ ਲੱਗੇ।
ਕਿੱਥੇ ਪਾਉਣੀ?
ਬੰਦੇ ਅੱਗੇ, ਬੰਦੇ
ਬਾਈ, ਏਦਾਂ ਭਾਜੀ ਸਕੀਮ ਜੀ ਨਾਲ ਸੈੱਟ ਲਈਆਂ ਨੇ। ਇਹ ਪੈਣੀ, ਇਹ ਜ਼ੋਰ ਨਹੀਂ ਲਾਉਣਾ ਪੈਣਾ ਇਹਨਾਂ ਅੰਨਾ। ਜ਼ੋਰ ਨਾਲ ਤਾਂ ਪੈਣੀ ਨਹੀਂ ਇਹ। ਥੋੜਾ ਜਿਹਾ ਜੇ ਜ਼ੋਰ ਨਾਲ ਪੰਗਾ ਪਿਆ, ਫੇਰ ਤਾਂ ਹਰਗਾ।
PTO ਨੂੰ ਖੋਲ੍ਹਣੀ ਪੈਂਦੀ ਹੈ ਜੀ। PTO ਹੁਣ ਚੱਲੀ ਜਾਇਆ ਕਰਨੀ ਆਇਓ ਬਸ।
ਉਹ PTO ਇੱਥੇ ਚੱਲ ਜੂਗੀ, ਉੱਪਰ ਪਾਈ ਆ ਪੈਨ।
ਕਿਹੜੀ? ਨਹੀਂ, ਚੱਲ ਜਾਣੀ ਆ।
ਲੌਕ ਦੇਖ ਲਓ ਜੀ ਬਸ।
ਉਹ ਤੁਸੀਂ ਇਦਾਂ ਨਾ ਕਰੋ, ਲੌਕ ਨਾ ਵੀ ਹੋਏ ਨਾ, ਇਹਨੂੰ ਲੌਕ ਇੱਥੇ ਰਹਿਣਾ ਨਾ, ਇਹਨੂੰ ਖੋਲ੍ਹ ਕੇ ਉੱਪਰ ਪਾ ਦਿਓ।
ਉੱਪਰ ਦੀ ਸਾਈਡ ਪੈ ਜੂਗੀ ਜੀ।
ਸਹੀ ਆ।
ਹਾਂਜੀ, ਹਾਂ।
ਜੇ ਹੁਣੇ ਪਾਉਣਾ ਹੁਣ ਪਾ ਨਾ, ਉਹਦੇ ਬਾਅਦ ਵੀ ਕਰ ਸਕਦੇ ਤੁਸੀਂ।
ਨਹੀਂ, ਥੱਲੇ ਪਾ ਕੇ ਉੱਪਰ ਪਾ ਦੇ ਇਹਨੂੰ।
ਹਾਂ, ਬਾਅਦ ਚੋਂ ਕੱਢ ਲਿਓ, ਪਹਿਲਾਂ ਥੱਲੇ ਪਾ ਲਓ ਜੀ।
ਹਾਂ,
ਉਹਨੂੰ ਉੱਪਰੇ ਕਰ ਦਿਓ ਜੀ।
ਐਵੇਂ ਬਾਅਦ ਚ ਬਦਲਦੇ ਫਿਰੂਗੇ।
ਹਾਂ, ਸਾਨੂੰ ਫੇਰ ਬਦਲਣੀ ਪੈਣੀ ਜੀ।
ਲੈ ਪਾ।
ਉਹਨੂੰ ਉੱਪਰੇ ਪਾ ਦਿਓ ਜੀ।
ਆ ਗਏ। ਇਹ ਲੈ ਕੱਢ, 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 ਕੱਢ। ਕੱਢ ਦੇ। ਹਾਂ। ਹੁਣ ਬੋਲਟ ਪਾ।
PTO
ਹਾਂ, ਉਹ ਅੰਦਰ ਦੀ ਬੋਲਟ ਪਾ ਦਿੰਦੇ ਆ, ਉਹ ਤੇਰੇ ਲੋਕਾਂ ਨੂੰ ਨਹੀਂ ਚੱਕਰ ਪੈਣਾ।
ਹਾਂ ਜੀ, ਬੋਲਟ
ਨਹੀਂ ਪਾਣੇ।
ਹਨਾ?
ਬੋਲਟ ਪਾਉਣਾ ਹੈ ਨਾ।
ਬੋਲਟ ਵਾਲੇ ਖੋਲ੍ਹ ਲਿਓ ਨਾ ਕਦੇ ਵੀ।
ਹਾਂਜੀ।
ਬੋਲਟਾਂ ਨਾਲ ਹੋ ਕੇ ਆਏ ਭਾਜੀ।
ਠੀਕ ਹੈ ਜੀ।
ਕਿਉਂਕਿ ਇਹਨੇ ਦੱਬ ਕੇ ਰੱਖਣੀ ਆ
ਜਿਹੜੀ ਬੋਲਟ ਨਾ, ਆਹ ਪਿੰਨਾਂ ਵਿੱਚ ਇਹਨੇ ਇਕੱਠੀ ਇੱਕ ਜਾਨ ਕਰ ਦੇਣੀ ਬੋਲਟ ਨੇ।
ਬਸ ਠੀਕ ਹੈ ਜੀ।
ਬੋਲਟ ਨਾ ਢਿੱਲੇ ਹੋਣ ਦੇ ਭਰਾ ਮੇਰਾ, ਇੱਕ ਵਾਰ ਪਾ ਕੇ ਕੱਸ ਲਈ।
ਢਿੱਲੇ ਉੱਦਾਂ ਮਤਲਬ ਕੱਸੀ ਰੱਖੇ ਜਾਣੇ ਨਹੀਂ ਕਿਤੇ। ਕਹਿਣ ਦੀ ਗੱਲ ਹੈ ਵੀ ਆਪਣੇ ਬੋਲਟ ਤੋਂ ਬਗੈਰ ਨਾ ਮਤਲਬ ਕਿ ਥੋੜੇ ਕੰਮ ਜੋੜ ਚਲਾਈ ਆ।
ਠੀਕ ਹੈ ਜੀ, ਵਜਨ ਨੂੰ ਨਹੀਂ।
ਭਾਵੇਂ ਚਾਰੇ ਬੋਲਟ ਚਲਾ ਲਿਓ, ਪੈਰ ਨਾ ਵੀ ਪਏ ਤਾਂ ਵੀ ਕੋਈ ਗੱਲ ਨਹੀਂ।
ਠੀਕ ਹੈ ਜੀ।
ਉਹੀ ਪਰ ਇਹ ਰੱਖਿਆ ਵੀ ਮਤਲਬ ਅਣਗਹਿਲੀ ਨਾ ਹੀ ਕਰੀਏ ਤਾਂ ਬੈਟਰ ਆ।
ਠੀਕ ਹੈ ਜੀ, ਠੀਕ।
ਆ ਦੇ ਮੈਨੂੰ।
ਬੋਲਟ ਦੇ ਕਿੱਥੇ ਆ? ਚੌਥਾ।
ਦੋਨੋਂ ਨੇ ਆ ਵਿੱਚ ਹੀ। ਇਹ ਹੋਰ ਚਾਹੀਦਾ।
ਉਹਦਾ ਲੈ। ਉਹ ਤਾਂ ਮੈਂ ਠੋਕਦਾ ਚੌਥਾ ਦਾ ਨੰਬਰ ਭੈਣ।
ਉਹ ਪਿਆ।
ਹੈਂ?
ਓਕੇ ਆ।
ਜੇ ਉੱਤੇ ਠੰਡੇ ਜਾਣਾ ਚੱਲ ਜਾ ਤੂੰ, ਠੰਡੇ ਜਾਂਦੇ।
ਨਹੀਂ, ਨਹੀਂ, ਕੁਛ ਨਹੀਂ ਪੀਣਾ ਜੀ, ਨਹੀਂ। ਬਸ ਹੁਣ ਚੱਲੀਏ, 11 ਵੱਜ ਗਏ ਬਾਈ ਰਾਤ ਦੇ। ਫਿਟਿੰਗ ਹੋ ਗਈ, ਹੁੱਕ ਬਹੁਤ ਵਧੀਆ ਲਾਈ ਆ ਬਾਈ ਬਾਈਆਂ ਨੇ। ਕਾਹਨੂੰ ਕਹਿੰਦੇ ਤਸੱਲੀ ਆ ਆਪਣੀ ਪੂਰੀ ਐਨ। ਬਾਕੀ ਜਸ਼ਨ ਦਿਖਾ ਦੇ ਕੋਲ ਜਾ ਕੇ। ਬਾਕੀ ਮੌਲੀ ਪਿੰਡ ਆਏ ਹੋਏ ਆ ਬਾਈ ਹੁੱਕ ਲਾਉਣ ਆਪਾਂ, ਤੇ ਵੀਰਾਂ ਦਾ ਬਾਈ ਹੁੱਕਾਂ ਤੇ ਬੰਪਰਾਂ ਦਾ ਵੀ ਕੰਮ ਹੈਗਾ ਏ। ਤੇ ਜੇ ਕਿਸੇ ਵੀਰ ਨੇ ਲਾਉਣੀ ਤਾਂ ਸੰਪਰਕ ਕਰ ਲਿਓ ਬਾਈ ਸਾਡੇ ਨਾਲ, ਤੇ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਬਾਈ ਇਹਨਾਂ ਦਾ, ਤੇ ਜਰੂਰ ਲਵਾਇਓ ਬਾਈ, ਬਹੁਤ ਸੋਹਣੀ ਹੁੱਕ ਲੱਗੀ ਹੋਈ ਹੈ। ਤੇ ਚਲੋ ਠੀਕ ਆ, ਹੁਣ ਚੱਲਦੇ ਬਾਈ ਪਿੰਡ, ਬਾਕੀ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਬਾਪੂ ਨਾਲ ਹੀ ਦੇਖ ਕੇ ਵੀ ਕਿਆ ਕਹਿੰਦੇ ਆ ਹੁੱਕ ਦੇਖ ਕੇ ਉਹ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।